ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੁਹਾਡੀ ਜਿਹੜੀ ਤਿਆਰੀ ਹੈ navodya ਵਿਦਿਆਲਿਆ ਦੇ ਪੇਪਰ ਦੀ, ਬੜੀ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੋਏਗੀ। ਬੱਚੇ, ਆਪਾਂ ਉਸੇ ਦੇ ਵਿੱਚ ਅੱਜ ਵਾਧਾ ਕਰਦੇ ਹੋਏ ਤੁਹਾਡੇ ਪੇਪਰ ਬਣਨੇ ਕਿੱਦਾਂ ਹੈ, ਕਿਸ ਤਰੀਕੇ ਨਾਲ ਪ੍ਰਸ਼ਨ ਬਣ ਕੇ ਆਉਣਗੇ, ਆਪਾਂ ਡਿਸਕਸ ਕਰਦੇ ਹਾਂ। ਬੱਚੇ, ਅੱਜ ਆਪਣਾ ਰਾਜੇ ਟੌਪਿਕ ਰਹੇਗਾ, ਅੱਜ ਅਸੀਂ ਜਾਣਾਂਗੇ ਰਾਜੇ ਸਥਾਨਕ ਮਾਨ, ਜਿਸ ਨੂੰ ਕਿ place Value ਕਹਿ ਦਿੰਦੇ ਆ। Place value, place value. ਅੱਛਾ, ਇਸ ਨੂੰ ਲੋਕਲ ਵੈਲਿਊ ਵੀ ਕਹਿ ਦਿੰਦੇ ਆ। ਇਸ ਨੂੰ ਰਾਜੇ ਕੀ ਕਹਿ ਦਿੰਦੇ ਆ? ਲੋਕਲ ਵੈਲਿਊ ਵੀ ਕਹਿ ਦਿੰਦੇ ਆ ਰਾਜੇ। ਸੋ ਆਪ ਹੀ ਨਾ ਇਮੇਜਿਨ ਕਰਕੇ ਦੇਖੋ ਰਾਜੇ, ਆ ਤੁਹਾਡੇ ਸਾਹਮਣੇ ਇਸ ਤਰੀਕੇ ਦੇ ਨਾਲ ਨੰਬਰ ਦੇਤਾ। ਹੁਣ ਤੁਹਾਡੇ ਤੋਂ 5 ਦਾ ਸਥਾਨਕ ਮਾਨ ਪੁੱਛੇ, ਆਪਾਂ ਬਾਕੀ ਵੀ ਚੈੱਕ ਕਰ ਲਈਏ। ਆ ਇਕਾਈ ਹੈ, ਦਹਾਈ ਹੈ, ਸੈਂਕੜਾ, ਹਜ਼ਾਰ। ਆ ਲਓ ਰਾਜੇ, 6 ਗੁਣਾ ਇਕਾਈ 6, 9 ਗੁਣਾ ਦਹਾਈ 90। ਆ ਲਓ ਰਾਜੇ, ਉਹਦਾ ਸਥਾਨਕ ਮਾਨ ਹੈ, ਇਹ ਸਾਰੇ ਸਥਾਨਕ ਮਾਨ ਹੀ ਹੈ। 5 ਗੁਣਾ ਸੈਂਕੜਾ, ਆ ਲਓ ਰਾਜੇ 500। ਉਸ ਤੋਂ ਬਾਅਦ 4 ਗੁਣਾ ਹਜ਼ਾਰ, ਤਾਂ ਤੁਸੀਂ ਕਹੋਗੇ 4000। ਵੈਸੇ ਵੀ ਤੁਸੀਂ ਇਦਾਂ ਹੀ ਬੋਲਦੇ ਹੋ, 4590। ਫਿਰ ਆਪਾਂ 6 ਇਕਾਈਆਂ ਐਡ ਕਰ ਦਿੰਨੇ ਆ। ਇਹੀ ਤਾਂ ਹੈ ਬੱਚੇ ਦਾ ਸਥਾਨਕ ਮਾਨ। ਤੇ 5 ਦਾ ਸਥਾਨਕ ਮਾਨ ਪੁੱਛਿਆ ਮੇਰਾ ਸ਼ੇਰ, ਕੀ ਕਹੋਗੇ? 500। ਆ ਲਓ ਰਾਜੇ, ਅੱਗੇ ਆਓ। ਪ੍ਰਸ਼ਨ ਨੰਬਰ ਹੁਣ ਆ ਗਿਆ ਰਾਜੇ 3784, 3784 ਵਿੱਚ 7 ਦਾ ਵਾਸਤਵਿਕ ਮਾਨ। ਅੱਛਾ, ਵਾਸਤਵਿਕ ਮਾਨ ਨੂੰ ਅੰਕਿਤ ਮਾਨ ਵੀ ਕਹਿ ਦਿੰਦੇ ਆ। ਕੀ ਕਹਿ ਦਿੰਦੇ ਆ ਰਾਜੇ? ਅੰਕਿਤ ਮਾਨ। ਇਸ ਨੂੰ ਰਾਜੇ face value ਵੀ ਕਹਿ ਦਾਂਗੇ। ਅੱਛਾ, face value 4 ਦੀ ਵੀ 4, 8 ਦੀ ਵੀ 8 ਤੇ 7 ਦੀ ਵੀ 7, 3 ਦੀ ਵੀ 3। face value ਕਦੇ ਚੇਂਜ ਨਹੀਂ ਹੁੰਦੀ, ਉਹ ਕਿਹੜੇ ਮਰਜ਼ੀ ਸਥਾਨ ਤੇ ਹੋਵੇ, ਉਹ ਭਾਵੇਂ ਸੈਂਕੜੇ ਤੇ ਹੈ, ਭਾਵੇਂ ਹਜ਼ਾਰ ਤੇ ਹੈ, ਭਾਵੇਂ 10,000 ਤੇ ਹੈ, ਕਰੋੜ ਤੇ ਹੈ, ਭਾਵੇਂ face value, ਵਾਸਤਵਿਕ ਮਾਨ, ਅੰਕਿਤ ਮਾਨ ਕਦੇ ਵੀ ਨਹੀਂ ਬਦਲਦਾ। ਸੋ 7 ਦਾ ਵਾਸਤਵਿਕ ਮਾਨ ਪੁੱਛਿਆ ਰਾਜੇ, ਮੇਰਾ ਸ਼ੇਰ, ਆਨਸਰ ਰਹੇਗਾ ਤੁਹਾਡਾ 7। ਆਓ ਫਿਰ ਅੱਗੇ ਵਧੀਏ। ਹੁਣ ਰਾਜੇ ਸੰਖਿਆ ਆ ਗਈ ਤੁਹਾਡੇ ਕੋਲ 3.4625। ਹੁਣ ਇਹਦੇ ਚ 2 ਦਾ ਸਥਾਨਕ ਮਾਨ ਪੁੱਛਿਆ ਰਾਜੇ। ਹੁਣ ਪੁਆਇੰਟ ਤੋਂ ਬਾਅਦ ਦੀ ਗੱਲ ਕਰਦੇ ਰਾਜੇ, ਕਿੰਨੇ ਤਰੀਕੇ ਨਾਲ ਆਨਸਰ ਆ ਸਕਦਾ ਹੈ? ਪਹਿਲਾ ਤਰੀਕਾ ਰਾਜੇ 1/10, ਪੁਆਇੰਟ ਤੋਂ ਬਾਅਦ ਕਿੰਨੇ ਅੰਕ ਨੇ? 1, 1 0 ਆ ਜਾਏਗੀ। ਪੁਆਇੰਟ ਤੋਂ ਬਾਅਦ ਕਿੰਨੇ ਅੰਕ ਨੇ ਮੇਰਾ ਸ਼ੇਰ? 2। ਤੁਸੀਂ ਕਹਿ ਦੋਗੇ 100, 1/100। ਪੁਆਇੰਟ ਤੋਂ ਬਾਅਦ ਕਿੰਨੇ ਅੰਕ ਨੇ ਰਾਜੇ? 1/3, 0 ਆ ਗਿਆ। ਆ ਲਓ ਰਾਜੇ, 4 0, 1/1, 2, 3 ਤੇ 4। ਆ ਲਓ ਰਾਜੇ, ਇੰਨਾ ਆ ਗਿਆ। ਹੁਣ ਐਸੇ ਨੂੰ ਤੁਸੀਂ ਦੂਜੇ ਤਰੀਕੇ ਨਾਲ ਵੀ ਲਿਖ ਸਕਦੇ ਹੋ। ਦੂਜੇ ਤਰੀਕੇ ਨਾਲ ਕਿਵੇਂ ਆਏਗਾ? ਆ ਲਓ ਰਾਜੇ, ਮੈਂ ਇਹਨੂੰ ਥੋੜਾ ਜਿਹਾ ਅੱਗੇ ਲੈ ਜਾਣਾ। 4/10 ਵੀ ਕਹਿ ਸਕਦੇ ਹੋ।
ਇਸ ਦੇ ਸਥਾਨਕ ਮਾਨ ਨੂੰ ਇਦਾਂ ਵੀ ਦਰਸਾਇਆ ਜਾ ਸਕਦਾ, 6 ਬਟਾ ਥੱਲੇ 100 ਦਾ 100 ਹੀ ਰਹਿਣਾ ਰਾਜੇ, ਦੋ ਅੰਕ ਨੇ ਤਾਂ ਦੋ ਹੀ ਜ਼ੀਰੋ ਆਉਣਗੀਆਂ। ਉਸ ਤੋਂ ਬਾਅਦ ਰਾਜੇ 3 ਬਟਾ 3 ਬਟਾ ਹਜ਼ਾਰ, 2 ਬਟਾ ਹਜ਼ਾਰ ਆ ਜਾਏਗਾ। ਫਿਰ ਆ ਜਾਏਗਾ 5 ਬਟਾ 5 ਬਟਾ 1, 2, 3 ਤੇ 4, 5 ਬਟਾ 10,000 ਆ ਜਾਏਗਾ। ਇਹ ਰਾਜੇ ਦੂਜਾ ਤਰੀਕਾ ਹੈ। ਐਵੇਂ ਵੀ ਆਪਸ਼ਨ ਬਣ ਕੇ ਆ ਸਕਦੀ ਹੈ ਤੇ ਐਵੇਂ ਵੀ ਬਣ ਸਕਦੀ ਹੈ। ਤੇ ਤੀਜਾ ਤਰੀਕਾ ਹੋਰ ਹੈ। ਤੀਜਾ ਤਰੀਕਾ ਰਾਜੇ ਤੁਸੀਂ ਕਹਿ ਸਕਦੇ ਹੋ, ਇਹ ਆ ਲਓ, 4 ਦਾ ਆ ਜਾਏਗਾ ਰਾਜੇ 4.4 0.4। 6 ਦਾ ਕੀ ਆ ਜਾਊਗਾ ਰਾਜੇ? ਪੁਆਇੰਟ ਆ ਪੁਆਇੰਟ ਡੈਸੀਮਲ 0 6। 6 ਤੋਂ ਪਹਿਲਾਂ ਜਿੰਨੇ ਅੰਕ ਨੇ ਉਨੀਆਂ ਜ਼ੀਰੋ ਲਾਉਂਦੇ ਜਾਓ। 2 ਤੋਂ ਪਹਿਲਾਂ ਕਿੰਨੇ ਅੰਕ ਨੇ? 2, 2 ਅੰਕ ਨੇ, ਤਾਂ ਤੁਸੀਂ ਕੀ ਕਹਿ ਦੋਗੇ? ਆ 2 ਦਾ ਸਥਾਨਕ ਮਾਨ ਕੀ ਬਣ ਜਾਊਗਾ? 0.1 2, 2 ਅੰਕ ਨੇ, ਉਸ ਤੋਂ ਬਾਅਦ ਦੂਆ ਲਾ ਦਿਓ। ਆ 5 ਦਾ ਸਥਾਨਕ ਮਾਨ ਕੀ ਬਣੂਗਾ ਰਾਜੇ? 0.1 2 3, ਤਿੰਨ ਅੰਕ ਨੇ, ਤਿੰਨ ਜ਼ੀਰੋ, ਫਿਰ ਉਸ ਤੋਂ ਬਾਅਦ 5 ਰਾਜੇ। ਤੋ ਰਾਜੇ ਇਹ ਤਿੰਨ ਤਰੀਕੇ ਨਾਲ ਆਨਸਰ ਆ ਸਕਦਾ ਹੈ। 2 ਦਾ ਸਥਾਨਕ ਮਾਨ ਪੁੱਛੇ ਰਾਜੇ, 2 ਦਾ ਸਥਾਨਕ ਮਾਨ ਇਹ 1 ਬਟਾ 1000 ਰਾਜੇ, ਇਸ ਤਰੀਕੇ ਨਾਲ ਪੁੱਛਿਆ ਗਿਆ ਹੈ, 1 ਬਟਾ 1000। ਇੱਥੇ ਐਂ ਵੀ ਆ ਸਕਦਾ ਸੀਗਾ, 2 ਬਟਾ 1000 ਵੀ ਆ ਸਕਦਾ ਸੀਗਾ। ਇੱਥੇ ਪੁਆਇੰਟ ਪੁਆਇੰਟ ਤੋਂ ਬਾਅਦ 0 0 2 ਵੀ ਆ ਸਕਦਾ ਸੀ ਰਾਜੇ। ਇੰਨੇ ਤਰੀਕੇ ਨਾਲ ਤੁਹਾਡੇ ਪੇਪਰ 'ਚ ਆ ਸਕਦਾ ਹੈ। ਆਓ ਫਿਰ ਅੱਗੇ ਵਧੀਏ। ਸੰਖਿਆ 47,987 ਵਿੱਚ 7 ਦੇ ਸਥਾਨਕ ਮਾਨਾਂ ਦਾ ਕੀ? 2 7 ਹੈ ਨਾ, 1 7 ਆ ਰਿਹਾ ਰਾਜੇ, 1 7 ਆ ਰਿਹਾ। ਫਿਰ ਆਰਾਮ ਨਾਲ ਲਿਖੋ, ਪਹਿਲੇ 7 ਦਾ, ਪਹਿਲੇ 7 ਦਾ ਰਾਜੇ ਸਥਾਨਕ ਮਾਨ ਕੀ ਹੋਏਗਾ? ਤੁਸੀਂ ਕਹਿ ਦੋਗੇ ਰਾਜੇ 7000। ਇਸ ਤੋਂ ਬਾਅਦ ਤਿੰਨ ਅੰਕ ਨੇ, ਤੁਸੀਂ ਤਿੰਨ ਜ਼ੀਰੋਆਂ ਬਣਾਤੀਆਂ। ਅੱਛਾ, ਦੂਜੇ 7 ਦਾ ਸਥਾਨਕ ਮਾਨ, ਦੂਜੇ 7 ਦਾ ਸਥਾਨਕ ਮਾਨ ਤਾਂ 7 ਹੀ ਰਹੂਗਾ ਰਾਜੇ। ਫਿਰ ਤੁਸੀਂ ਆਪਾਂ ਕੀ ਕਵਾਂਗੇ? ਇਹਨਾਂ ਚੋਂ ਤੁਸੀਂ ਮਾਈਨਸ ਕਰ ਦੇਣਾ ਰਾਜੇ, ਮਾਈਨਸ ਕਰ ਦੇਣਾ 6993, ਤੁਹਾਡਾ ਆਨਸਰ ਆ ਜਾਏਗਾ 6993। ਤੁਸੀਂ ਕਹਿ ਦੋਗੇ 6993। ਆਓ ਰਾਜੇ ਆਪਾਂ ਅੱਗੇ ਵਧਦੇ ਆ ਅਗਲੇ ਪ੍ਰਸ਼ਨ ਵੱਲ। ਪ੍ਰਸ਼ਨ ਨੰਬਰ ਹੁਣ ਫਿਰ ਆ ਗਿਆ, ਸੰਖਿਆ 27.0645 ਵਿੱਚ 4 ਦਾ ਸਥਾਨਕ ਮਾਨ। ਹੁਣ ਦੇਖੋ ਰਾਜੇ, ਇਸ ਤਰੀਕੇ ਨਾਲ ਦਿੱਤਾ ਨਾ, ਤੁਸੀਂ ਕਹਿ ਦੋਗੇ 4 ਦਾ ਸਥਾਨਕ ਮਾਨ ਕੀ ਹੈ ਰਾਜੇ? ਪੁਆਇੰਟ ਕਿੰਨੇ ਅੰਕ ਨੇ? 1 ਤੇ 2, ਉਦੋਂ ਬਾਅਦ 4 ਆ ਰਿਹਾ। ਲਓ ਰਾਜੇ, ਤੇ ਤੁਹਾਡਾ ਆਨਸਰ ਆ ਰਿਹਾ 0.004, ਇਹ ਉਸ ਦਾ ਸਥਾਨਕ ਮਾਨ ਬਣ ਗਿਆ ਰਾਜੇ। ਆਪਾਂ ਹੁਣੀ ਸਿੱਖ ਕੇ ਆਏ ਆ, ਐਸੇ ਗੱਲ ਨੂੰ ਆਪਾਂ ਧਿਆਨ ਨਾਲ ਅੱਗੇ ਹੋਰ ਲੈ ਕੇ ਚੱਲਦੇ ਆ ਰਾਜੇ। ਪ੍ਰਸ਼ਨ ਨੰਬਰ ਸੰਖਿਆ 83 ਕਰੋੜ 37 ਲੱਖ 54502 ਵਿੱਚ 4 ਦੇ ਸਥਾਨਕ ਮਾਨ ਤੇ 2 ਦੇ ਸਥਾਨਕ ਮਾਨਾਂ ਵਿੱਚ ਕੀ ਅੰਤਰ ਹੈ? 4 ਦਾ ਸਥਾਨਕ ਮਾਨ ਰਜੇ 40,000 ਬਣੀ ਜਾਂਦਾ। ਕੀ ਲਿਖਾਂਗੇ? 4 ਦਾ ਸਥਾਨਕ ਮਾਨ, 4 ਦਾ ਸਥਾਨਕ ਮਾਨ ਕੀ ਆ ਗਿਆ ਰਾਜੇ? 4 ਦਾ ਸਥਾਨਕ ਮਾਨ ਤਾਂ 40,000 ਬਣੀ ਜਾਂਦਾ ਆ ਲਓ। ਤੇ 2 ਦਾ ਸਥਾਨਕ ਮਾਨ, 2 ਦਾ ਸਥਾਨਕ ਮਾਨ ਰਾਜੇ 2 ਹੈ। ਕਰਕੇ ਦੇਖੋ ਮਾਈਨਸ 8 9 9 9 3, 39,998, 39,998 ਆ ਪਿਆ ਡੀ ਆਪਸ਼ਨ। ਆਪਦੇ ਹੱਥੀਂ ਕਰਕੇ ਦੇਖੋ ਰਾਜੇ, ਸਥਾਨਕ ਮਾਨ ਪੁੱਛਿਆ ਸੀ। ਪ੍ਰਸ਼ਨ ਨੰਬਰ 7, 1 ਕਰੋੜ 1 ਕਰੋੜ 70 ਲੱਖ 65,809 ਵਿੱਚ 7 ਦੇ ਸਥਾਨਕ ਮਾਨ, 6 ਦੇ ਸਥਾਨਕ ਮਾਨ ਤੇ 9 ਦੇ ਸਥਾਨਕ ਮਾਨਾਂ ਦਾ ਜੋੜ ਦੱਸੋ ਰਾਜੇ। ਮੈਂ ਲਿਖ ਲੈਣਾ ਪਹਿਲਾ 7 ਦਾ ਸਥਾਨਕ ਮਾਨ। 7 ਦਾ ਸਥਾਨਕ ਮਾਨ ਕੀ ਹੈ ਰਾਜੇ? ਤੁਸੀਂ ਕਹੋਗੇ ਸਰ 70 ਲੱਖ ਹੈ। ਆ ਲਓ ਰਾਜੇ 70 ਲੱਖ, ਇਹ ਆ ਲਓ ਰਾਜੇ 70 ਲੱਖ ਲਿਖ ਲਿਆ। ਫਿਰ ਉਸ ਤੋਂ ਬਾਅਦ 6 ਦਾ ਸਥਾਨਕ ਮਾਨ, 6 ਦਾ ਸਥਾਨਕ ਮਾਨ ਰਾਜੇ 60,000, 60,000। ਉਸ ਤੋਂ ਬਾਅਦ ਰਾਜੇ 9 ਦਾ ਸਥਾਨਕ ਮਾਨ, 9 ਦਾ ਸਥਾਨਕ ਮਾਨ ਰਾਜੇ 9 ਹੀ ਹੈ, ਬਿਲਕੁਲ ਐਂਡ ਤੇ ਲਿਖਿਆ ਹੋਇਆ ਹੈ। ਇਸ ਕਰਕੇ ਰਾਜੇ 9 0 0 0, ਉਸ ਤੋਂ ਬਾਅਦ 6, ਉਸ ਤੋਂ ਬਾਅਦ 0 7। ਜੋੜ ਕਰਨਾ ਸੀ ਉਹਨੇ, ਜੋੜ ਪੁੱਛਿਆ ਸੀ। 70 ਲੱਖ 60,009, 70 ਲੱਖ 60,009। ਆ ਲਓ ਰਾਜੇ, ਸੀ ਆਪਸ਼ਨ ਤੁਹਾਡੇ ਕੋਲ ਰਾਈਟ ਆਨਸਰ ਬਣ ਜਾਏਗਾ ਰਾਜੇ। ਮੇਰੇ ਅਕੋਰਡਿੰਗ ਤੁਹਾਨੂੰ ਗੱਲਾਂ ਸਮਝ ਆ ਰਹੀਆਂ ਹੋਣਗੀਆਂ, ਤੁਸੀਂ ਪਿਆਰ ਨਾਲ ਵਧੀਆ ਸਿੱਖੀ ਜਾਂਦੇ ਹੋ ਰਾਜੇ। ਪ੍ਰਸ਼ਨ ਨੰਬਰ 8 ਵੱਲ ਵੀ ਆ ਜਾਓ। ਸੰਖਿਆ 36,890 ਵਿੱਚ 3 ਦੇ ਸਥਾਨਕ ਮਾਨ ਅਤੇ ਵਾਸਤਵਿਕ ਮਾਨ ਦਾ ਅੰਤਰ ਦੱਸੋ। ਆ ਲਓ ਰਾਜੇ, 3 ਆ ਪਿਆ, ਤੁਸੀਂ ਲਿਖੋ 3 ਦਾ ਸਥਾਨਕ ਮਾਨ। ਪਹਿਲਾਂ ਲਿਖ ਲਓ ਰਾਜੇ 3 ਦਾ ਸਥਾਨਕ ਮਾਨ। ਤੁਸੀਂ ਕਹੋਗੇ ਸਰ 30,000 ਹੈ, ਤਾਂ ਕਿੰਨਾ ਹੈ? 30,000। ਫਿਰ ਮੈਂ ਪੁੱਛਿਆ 3 ਦਾ ਵਾਸਤਵਿਕ ਮਾਨ ਕੀ ਹੈ ਰਾਜੇ? ਤੁਸੀਂ ਕਹੋਗੇ ਸਰ ਤੁਸੀਂ ਹੀ ਤਾਂ ਦੱਸਿਆ ਸੀ ਵਾਸਤਵਿਕ ਮਾਨ ਕਦੇ ਬਦਲਦਾ ਹੀ ਨਹੀਂ। ਫਿਰ ਆਪਾਂ 3 ਦਾ 3 ਲਿਖ ਦਾਂਗੇ। ਫਿਰ ਆਪਾਂ ਲਿਖਾਂਗੇ 7 9 9 9 2, 29,997 ਹੈ ਆਪਣਾ ਆਨਸਰ ਬਣੂਗਾ, ਬੀ ਆਪਸ਼ਨ। ਆਜੋ ਰਾਜੇ, ਪ੍ਰਸ਼ਨ ਨੰਬਰ 9 ਵੱਲ ਵਧੀਏ। ਸੰਖਿਆ 15,030 ਵਿੱਚ 5 ਦੇ ਤੇ 3 ਦੇ ਸਥਾਨਕ ਮਾਨਾਂ ਦਾ ਅੰਤਰ ਦੱਸੋ। 5 ਆ ਰਿਹਾ, ਹੁਣ ਡਾਇਰੈਕਟ ਕਰਕੇ ਦੇਖੋ, 5 ਦਾ ਸਥਾਨਕ ਮਾਨ ਕੀ ਹੈ ਰਾਜੇ? 5000। ਤੇ 3 ਦਾ ਤੁਸੀਂ ਕਹੋਗੇ ਸਰ 30। ਅੰਤਰ ਪੁੱਛਿਆ, ਘਟਾ ਦਿਓ 0 7 9 4, 4970, 4970 ਆਪਣਾ ਰਾਈਟ ਆਨਸਰ ਆ ਜਾਏਗਾ ਡਾਇਰੈਕਟ। ਹੁਣ ਉਹ ਗੱਲਾਂ ਲਿਖਣ ਦੀ ਲੋੜ ਹੀ ਨਹੀਂ, ਆਪਾਂ ਪੇਪਰ 'ਚ ਆਪਣਾ ਸਮਾਂ ਬਚਾਉਣਾ ਹੈ ਬੱਚੇ। ਕਿਸੇ ਸੰਖਿਆ ਵਿੱਚ ਦਿੱਤੇ ਗਏ ਅੰਕਾਂ ਵਿੱਚੋਂ ਕਿਹੜੇ ਅੰਕ ਦਾ ਜਿਹੜਾ ਸਥਾਨਕ ਮਾਨ ਤੇ ਅੰਕਿਤ ਮਾਨ, ਅੰਕਿਤ ਮਾਨ ਤਾਂ ਰਾਜੇ ਕੋਈ ਮਰਜ਼ੀ ਹੋਵੇ, ਉਹਦਾ ਅੰਕਿਤ ਮਾਨ ਸੇਮ ਹੀ ਰਹਿੰਦਾ ਹੈ।
ਸਥਾਨਕ ਮਾਨ ਵੀ ਕਿਸ ਦਾ ਸੇਮ ਰਹਿੰਦਾ ਹੈ? ਚੈੱਕ ਕਰੋ ਰਜੇ, ਇਹ ਆ 9 ਹੈ, 6 ਹੈ, 0 ਹੈ, 5 ਹੈ। ਆ ਲੋ ਰਜੇ, 5 ਤਾਂ 1 ਨਾਲ ਗੁਣਾ ਖਾ ਕੇ 5 ਬਣ ਗਿਆ, ਆ 0 10 ਨਾਲ ਗੁਣਾ ਖਾ ਕੇ 0 ਬਣ ਗਿਆ। ਅੱਛਾ, ਇੱਥੇ 0 ਹੋਰ ਲਿਖ ਦੋ, ਇਹ ਆ ਲੋ। ਫਿਰ ਆ ਬਣ ਜੂਗਾ 6 ਗੁਣਾ 100, ਤੁਸੀਂ ਕਹਿ ਦੋਗੇ 600, 600 ਲਿਖ ਲਿਆ ਸਰ। ਫਿਰ ਆਪਾਂ ਲਿਖ ਲਿਆ 9 ਗੁਣਾ 1000, ਤੁਸੀਂ ਕਹਿ ਦੋਗੇ ਜੀ 9000। ਫਿਰ ਤੁਸੀਂ ਕਹੋਗੇ 3 ਗੁਣਾ 10,000, ਤਾਂ ਤੁਸੀਂ ਕਹਿ ਦੋਗੇ 30,000। ਠੀਕ ਹੈ ਰਾਜੇ। ਫਿਰ 0 ਨੇ ਫਿਰ ਗੁਣਾ ਖਾਣੀ ਹੈ। 0 ਨੂੰ ਭਾਵੇਂ ਲੱਖ ਨਾਲ ਗੁਣਾ ਖਵਾ ਲਓ, ਲੱਖ ਨਾਲ ਗੁਣਾ ਖਵਾ ਲਓ, ਇਹ ਤਾਂ 0 ਹੀ ਰਹੂਗਾ। 0 ਦਾ ਸਥਾਨਕ ਮਾਨ ਤਾਂ ਬਦਲਿਆ ਹੀ ਨਹੀਂ, ਵਾਸਤਵਿਕ ਮਾਨ ਤਾਂ ਸੇਮ ਰਹਿਣਾ ਹੈ ਰਾਜੇ। 0 ਦਾ ਕਦੇ ਸਥਾਨਕ ਮਾਨ ਤੇ ਵਾਸਤਵਿਕ ਮਾਨ ਨਹੀਂ ਬਦਲਦਾ, ਇਹ ਗੱਲ ਵੀ ਨੋਟ ਕਰ ਲੈਣੀ ਚਾਹੀਦੀ ਹੈ। ਜੋ ਵੀ ਅਧਿਆਪਕ ਸਾਹਿਬਾਨ ਵੱਡੇ ਗੱਲ ਨੂੰ ਸੁਣ ਰਹੇ ਹੈ, ਆਪਣੇ ਬੱਚਿਆਂ ਨੂੰ ਸੋਹਣੇ ਤਰੀਕੇ ਨਾਲ ਸਮਝਾਇਓ ਜੇ, ਬੱਚੇ ਛਾ ਜਾਣਗੇ। 12,000 ਲਿਖ ਲਓ ਰਾਜੇ, ਆ ਲਓ ਵੀ 12,000। 1300, ਆ ਲਓ ਜੀ, ਦੋ ਦਹਾਈਆਂ, ਆ ਲਓ ਜੀ 20 ਲਿਖਤਾ। ਜੋੜ ਕਰਕੇ ਦੇਖ ਲਓ ਰਾਜੇ, ਤੁਸੀਂ ਕਹਿ ਦੋਗੇ 13,300 ਵੀ ਰਾਈਟ ਆਨਸਰ। ਉਹਨੇ ਇਹਨੂੰ ਲਿਖਣ ਦਾ ਤਰੀਕਾ ਪੁੱਛਿਆ ਸੀ ਰਾਜੇ। ਅਗਲਾ ਪੁਆਇੰਟ, 27,307 ਵਿੱਚ ਆਏ ਦੋਵੇਂ 7 ਦੇ ਸਥਾਨਕ ਮਾਨਾਂ ਵਿੱਚ ਅੰਤਰ ਕੀ ਹੈ? ਦੋਵੇਂ 7, ਆ ਲਓ ਰਾਜੇ, ਆ 7 ਬੈਠਾ 7000, ਇਹ 7 ਦਾ ਸਥਾਨਕ ਮਾਨ 7 ਹੀ ਹੈ, ਬਿਲਕੁਲ ਐਂਡ ਤੇ ਇਕਾਈ ਅੰਕ ਤੇ ਤਾਂ ਬੈਠਾ ਹੈ। ਤੁਸੀਂ ਕਹਿ ਦੋਗੇ ਸਰ 6993 ਮੇਰਾ ਰਾਈਟ ਆਨਸਰ ਹੈ, 6993। ਆ ਲਓ ਰਾਜੇ, ਪ੍ਰਸ਼ਨ ਨੰਬਰ 13, 23,200 ਵਿੱਚ 2 ਦੇ ਦੋਵੇਂ ਸਥਾਨਕ ਮਾਨ, ਪਹਿਲੇ ਦੋ ਦਾ ਸਥਾਨਕ ਮਾਨ ਕੀ ਹੈ ਰਾਜੇ? ਤੁਸੀਂ ਕਹਿ ਦੋਗੇ ਸਰ 20,000 ਹੈ। ਕਿਉਂ? ਉਹਦੇ ਪਿੱਛੇ 4 ਅੰਕ ਨੇ, ਮੈਂ ਤਾਂ 4 ਜ਼ੀਰੋਆਂ ਲਾਉਂਗਾ। ਉਸ ਤੋਂ ਬਾਅਦ ਆ 2, ਇਹਦੇ ਪਿੱਛੇ 2 ਅੰਕ ਨੇ, 2 ਜ਼ੀਰੋਆਂ, ਤੁਹਾਡਾ ਆਨਸਰ ਆ ਗਿਆ। ਅੰਤਰ ਪੁੱਛੇ ਰਾਜੇ, ਅਲ 0 0 8 9 ਤੇ 1, 19,800 ਆਪਣਾ ਆਨਸਰ ਆ ਜਾਏਗਾ ਰਾਜੇ। ਪ੍ਰਸ਼ਨ ਨੰਬਰ 13 ਤੱਕ ਇਹ ਸੀ ਰਾਜੇ ਤੁਹਾਡੇ ਲਈ ਕੁਝ ਚੁਣਿੰਦਾ ਪ੍ਰਸ਼ਨ। ਮੈਨੂੰ ਲੱਗਦਾ ਹੈ ਅੱਜ ਦਾ ਸੈਸ਼ਨ ਤੁਹਾਡੇ ਲਈ ਹੈਲਪਫੁਲ ਰਿਹਾ ਹੋਵੇਗਾ। ਆਪਣੇ ਦੋਸਤਾਂ ਮਿੱਤਰਾਂ ਤੱਕ ਵੀ ਸੁਨੇਹਾ ਲਾਓ, navodya ਦੀ ਕਲਾਸਿਸ ਚੱਲੀ ਜਾਂਦੀਆਂ, ਵੱਧ ਚੜ ਕੇ ਸਿੱਖੀਏ, ਆਪਣੇ ਦੋਸਤਾਂ ਮਿੱਤਰਾਂ ਨੂੰ ਸਿਖਾਈਏ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਬਹੁਤ ਬਹੁਤ ਸ਼ੁਕਰਾਨੇ, ਧੰਨਵਾਦ ਜੀ।